ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਮੈਂ ਅੱਜ ਪੰਜ ਵਜੇ ਉੱਠ ਗਿਆ ਸੀਗਾ ਕਿਉਂਕਿ ਮੈਂ ਥੋੜ੍ਹਾ ਜਿਹਾ ਕੰਪਨੀ ਦਾ ਕੰਮ ਕਰਨਾ ਸੀਗਾ, ਥੋੜ੍ਹੀਆਂ ਫਾਈਲਾਂ ਬਣਾਉਣੀਆਂ ਸੀਗੀਆਂ। ਨਾਲ ਹੀ ਆ ਦੇਖੋ ਜੀ, ਮੇਰਾ ਸ਼ੇਰ ਸੁੱਤਾ ਪਿਆ ਵਾ। ਇਹ ਜ਼ਿੰਦਗੀ ਸਭ ਤੋਂ ਵਧੀਆ ਜ਼ਿੰਦਗੀ ਹੈ। ਨਾਲ ਹੀ ਜੀ ਮੈਂ ਥੋੜ੍ਹੀ ਦੇਰ, ਸਾਰੇ ਜਣੇ ਸੁੱਤੇ ਪਏ ਸੀਗੇ, ਹੈੱਡਫੋਨ ਲਗਾ ਕੇ ਹਨੂੰਮਾਨ ਚਾਲੀਸਾ ਸੁਣਿਆ, ਜੋ ਕਿ ਮੈਨੂੰ ਬਹੁਤ ਹੀ ਵਧੀਆ ਲੱਗਦਾ ਵਾ। ਔਰ ਗੁਲਸ਼ਨ ਕੁਮਾਰ ਜੀ ਨੇ ਗਾਇਆ ਹੋਇਆ ਵਾ, ਜੋ ਕਿ ਬਹੁਤ ਹੀ ਵਧੀਆ ਸੰਗੀਤਕਾਰ ਸੀ। ਨਾਲ ਹੀ ਜੀ ਇਹ ਮੇਰੇ ਕੱਪੜੇ ਜੋ ਕਿ ਮੈਂ ਪਾ ਕੇ ਜਾਣੇ ਆ ਆਪਣੀ ਡਿਊਟੀ 'ਤੇ। ਓਕੇ, ਪਰ ਮੈਂ ਤੁਹਾਨੂੰ ਦੱਸ ਵੀ ਦਿੰਦਾ, ਅੱਜ ਮੈਂ ਜਾਣਾ ਵਾ ਸ਼੍ਰੀ ਹਰਗੋਬਿੰਦਪੁਰ, ਇਹ ਵੀ ਬਲੋਕ ਆਪਣੇ ਕੋਲ ਹੀ ਹੈ। ਨਾਲ ਹੀ ਜੀ ਅਸੀਂ ਨਹਾ ਨੂਹ ਕੇ ਹੋ ਗਏ ਰੈਡੀ। ਦੇਖੋ ਭਰਾ ਦੀ ਟੋਰ। ਨਾਲ ਹੀ ਥੋੜ੍ਹਾ ਪਾਇਆ ਅਸੀਂ ਫੁਸਫੁਸ, ਮਿੱਤਰਾਂ ਨੂੰ ਫੁਸਫੁਸ ਪਾਉਣ ਦੀ ਆਦਤ ਆ। ਇਹ ਮੇਰੇ ਭੂਆ ਜੀ ਮੈਨੂੰ ਗਿਫਟ ਦੇ ਕੇ ਗਏ ਹੋਏ ਸੀਗੇ ਪਰਫਿਊਮ, ਥੋੜ੍ਹਾ ਜਿਹਾ ਪਾਇਆ ਔਰ ਆਪਣੇ ਆਪ ਨੂੰ ਕੀਤਾ ਵਧੀਆ ਮਹਿਸੂਸ। ਨਾਲ ਹੀ ਪਾਈ ਜੈਕਟ ਨਾਈਕੀ ਦੀ, ਹੁੱਡੀ। ਲੋ ਵੀ ਮਿੱਤਰੋ, ਇੱਕ ਖੋਲ੍ਹਿਆ ਅਸੀਂ ਪਾਰਸਲ ਜੋ ਕੱਲ੍ਹ ਮੇਰੇ ਜਾਣ ਤੋਂ ਬਾਅਦ ਆਇਆ ਹੋਇਆ ਸੀਗਾ। ਇਹ ਸੀਗਾ ਜੀ ਫਾਲਟੀ ਕਾਰਡ, ਜੋ ਕਿ ਸਾਡੀਆਂ ਸਾਈਟਾਂ 'ਤੇ ਜਾਂ ਮੇਨ ਓ ਐਲ ਟੀ 'ਤੇ ਲੱਗਦੇ ਨੇ। ਉਹ ਮੈਂ ਖੋਲ੍ਹ ਕੇ ਦੇਖਿਆ ਅਤੇ ਮੈਨੂੰ ਪਤਾ ਲੱਗਾ ਕਿ ਇਹ ਰਿਪੇਅਰ ਹੋ ਕੇ ਨਹੀਂ ਆਇਆ। ਇਹ ਜਿੱਦਾਂ ਮੈਂ ਭੇਜਿਆ ਸੀ ਵਾਪਸ, ਉੱਦਾਂ ਹੀ ਉਹਨਾਂ ਨੇ ਬਰੰਗ ਲਿਫਾਫੇ ਵਾਂਗੂ ਮੈਨੂੰ ਵਾਪਸ ਭੇਜਤਾ ਵਾ। ਦੇਖੋ ਕਾਰਡ ਮਿੱਤਰੋ, ਇਹਨੂੰ ਹੁੰਦਾ ਕਹਿੰਦੇ ਆ ਕਾਰਡ, ਐਲ ਟੀ ਕਾਰਡ ਹੁੰਦਾ ਵਾ ਇਹ। ਜਿਹੜੇ ਟੈਲੀਕੋਮ ਦੇ ਵਿੱਚ ਕੰਮ ਕਰਦੇ ਆ, I think ਉਹਨਾਂ ਨੂੰ ਪਤਾ ਹੀ ਹੋਣਾ। ਇਹ ਅਸੀਂ ਰੈਡੀ ਰੂਡੀ ਹੋ ਕੇ ਆ ਗਏ ਆ ਬਾਜ਼ਾਰ ਦੇ ਵਿੱਚ। ਆਹ ਖੜ੍ਹੀ ਆ ਸਾਡੀ ਵਸੁੰਧਰਾ, ਕਿ ਜੋ ਹੁਣ ਥੋੜ੍ਹੀ ਜਿਹੀ ਗੰਦੀ ਹੋ ਗਈ ਹੈ, ਪਰ ਧੋ ਧਾ ਕੇ ਇਹ ਵੀ ਨਿੱਖਰ ਨੁੱਖਰ ਜਾਂਦੀ ਹੈ। ਲੋ ਜੀ, ਹੁਣ ਬਹਿ ਗਏ ਅਸੀਂ ਗੱਡੀ ਦੇ ਵਿੱਚ। ਦੋਸਤੋ, ਕਰਾਂਗੇ ਥੋੜ੍ਹਾ ਜਿਹਾ ਕੰਮ, ਕਿਉਂਕਿ ਆਪਾਂ ਗੱਡੀ 'ਚ ਵੀ ਆਪਣਾ ਧਾਮ ਸ਼ਾਮ ਖੋਲ੍ਹ ਕੇ ਹੀ ਬੈਠੀਦਾ ਵਾ। ਇਹ ਹੁਣ ਅਸੀਂ ਜਾ ਰਹੇ ਹਾਂ ਸ਼੍ਰੀ ਹਰਗੋਬਿੰਦਪੁਰ ਨੂੰ। ਅਸੀਂ ਦੋਸਤੋ ਦਸੂਹਾ ਤੋਂ ਮਿਆਣੀ ਅਤੇ ਮਿਆਣੀ ਤੋਂ ਜਾਂਦੇ ਹਾਂ ਸ਼੍ਰੀ ਹਰਗੋਬਿੰਦਪੁਰ, ਹਮੇਸ਼ਾ ਸਾਡਾ ਇਹੀ ਰੂਟ ਰਹਿੰਦਾ ਵਾ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਬ੍ਰਿਜ 'ਤੇ। ਇੱਥੇ ਦੇਖੋ ਜੀ, ਆਹ ਪੁਲਿਸ ਵਾਲਿਆਂ ਨੇ ਲਾਇਆ ਹੁੰਦਾ ਵਾ ਨਾਕਾ। ਅੱਜ ਕੱਲ੍ਹ ਗਰਮੀ ਹੈ, ਇਹ ਵੀ ਕਹਿੰਦੇ ਆ ਕਿ ਛੱਡੋ ਪਰੇ, ਜਾ ਲੈਣ ਦਿਓ, ਲੰਘ ਲੈਣ ਦਿਓ। ਇਸ ਕਰਕੇ ਮੋਸਟਲੀ ਅਸੀਂ ਤਾਂ ਸੀਟ ਬੈਲਟ ਲਾਈ ਹੁੰਦੀ ਹੈ। ਇਹ ਆ ਗਏ ਜੀ ਅਸੀਂ ਬ੍ਰਿਜ 'ਤੇ। ਹੁਣ ਇੱਥੇ ਜੀ ਬ੍ਰਿਜ ਤੋਂ ਅਸੀਂ ਜਾਵਾਂਗੇ ਸਿੱਧੇ ਹੀ ਆਪਣੀ ਸਾਈਟ 'ਤੇ, ਜਿੱਥੇ ਸਾਡੀ ਦੋ ਪ੍ਰੋਬਲਮਾਂ ਕ੍ਰੀਏਟ ਹੋਈਆਂ ਵਾ। ਇੱਥੇ ਜੀ ਲੋ ਮਿੱਤਰੋ, ਅਸੀਂ ਬਣਾਈ ਹੈ ਥੋੜ੍ਹੀ ਜਿਹੀ ਵੀਡੀਓ ਆਪਣੀ। ਅੱਗੇ ਬੈਠੇ ਹੋਏ ਸੀਗੇ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ। ਇਹ ਦੇਖੋ ਜੀ, ਆਪਣਾ ਸ਼ੇਰ ਵੀ ਪਿੱਛੇ ਬੈਠਾ ਹੋਇਆ ਵਾ ਐਨਕਾਂ ਲਾ ਕੇ, ਕਿਉਂਕਿ ਇਹ ਸਕੂਲ ਦੇ ਵਿੱਚ ਵੀ ਐਨਕਾਂ ਲਾ ਕੇ ਹੀ ਘੁੰਮਦਾ ਵਾ। ਲੋ ਜੀ, ਹੁਣ ਮੈਂ ਬਹਿ ਗਿਆ ਜੀ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ 'ਤੇ, ਅਤੇ ਥੋੜ੍ਹਾ ਲਿਆ ਜੀ ਆਪਾਂ ਮੋਟਰਸਾਈਕਲ ਦਾ ਆਨੰਦ, ਕਿਉਂਕਿ ਟੀਮ ਚਲੀ ਗਈ ਹੈ ਜੀ ਅੱਗੇ। ਕੁਛ ਸਮਾਨ ਖਰੀਦਣਾ ਸੀ ਅਸੀਂ, ਇਸ ਕਰਕੇ ਆਪਾਂ ਬਹਿ ਗਏ ਜੀ ਆਪਣੇ ਦੋਸਤ ਦੇ ਨਾਲ।
ਇੱਥੋਂ ਦੋਸਤੋ ਆਪਾਂ ਲਿਆ ਥੋੜ੍ਹਾ ਆਪਣੀ ਸਾਈਟ ਦਾ ਸਮਾਨ।
ਉਹ ਸਗੋਂ ਆਪ ਲੈਂਦਾ ਸਾਰਾ ਬਣਾਈ ਜਾਂਦਾ।
ਕੀ ਵਲੋਗ ਉਹਦਾ?
ਇੱਥੇ ਥੋੜ੍ਹੀ ਜਿਹੀ ਚਾਹੀਦੀ ਸੀ ਸਾਨੂੰ ਵਾਇਰ, ਜੋ
ਉਹ ਵਲੋਗ ਹੁਣ ਆਪ ਲੈਂਦਾ ਉਹ।
ਤੇਰੀਆਂ ਕਿੰਨ ਤੂੰ ਸਾਰੀਆਂ ਬੈਟਰੀਆਂ ਲਾਤੀਆਂ?
ਕਿ ਸਾਡੇ ਸੋਲਰ ਪੈਨਲ ਨੂੰ ਲੱਗਣੀ ਸੀਗੀ।
ਮੈਂ ਲਾਤੀਆਂ ਦੋ।
ਇੱਥੋਂ ਪੰਦਰਾਂ ਮੀਟਰ ਅਸੀਂ ਵਾਇਰ ਲਈ। ਇਹ ਅੰਕਲ ਜੀ ਦੀ ਸ਼ੋਪ ਸੀ, ਇਹਨਾਂ ਕੋਲ ਬਣਵਾਇਆ ਫਿਰ ਬਿੱਲ, ਕਿਉਂਕਿ ਬਾਅਦ ਵਿੱਚ ਕੰਪਨੀ ਨੂੰ ਕਲੇਮ ਵੀ ਕਰਨਾ ਪੈਂਦਾ ਹੈ ਜੀ ਬਿੱਲ। ਲਓ ਜੀ ਮਿੱਤਰੋ, ਅਸੀਂ ਹੁਣ ਪਹੁੰਚ ਗਏ ਹਾਂ ਸਕੂਲ ਦੇ ਵਿੱਚ। ਇਹ ਸਕੂਲ ਦਾ ਨਾਮ ਸੀਗਾ ਖੁੱਖੂਵਾਲ, ਖੁੱਖੂਵਾਲ ਸਕੂਲ ਦਾ ਨਾਮ ਸੀ ਕਿ ਇੱਥੇ ਅਸੀਂ ਆਪਣੀ ਸਾਈਟ 'ਤੇ ਆਏ ਹੋਏ ਸੀਗੇ। ਆਹ ਸਾਡੀ ਲੱਗੀ ਹੋਈ ਸੀਗੀ ਜੀ ਸਾਈਟ ਅੰਦਰ ਸਕੂਲ ਦੇ। ਸਕੂਲ ਦਾ ਠੀਕ ਠਾਕ ਹੀ ਹਾਲ ਚਾਲ ਸੀਗਾ। ਦੇਖੋ ਜੀ, ਕੰਧ 'ਤੇ ਵੀ ਤਰੇੜਾਂ ਆ ਗਈਆਂ ਹੋਈਆਂ ਸੀ, ਕਿਉਂਕਿ ਇਹ ਹੈਗਾ ਜੀ ਐਲੀਮੈਂਟਰੀ ਸਕੂਲ ਹੈ ਬੱਚਿਆਂ ਦਾ। ਇੱਥੇ ਮੈਂ ਬਣਾ ਰਿਹਾ ਸੀ ਵੀਡੀਓ, ਇਹ ਗੁੜੀਆ ਮੇਰੇ ਵੱਲ ਬਹੁਤ ਹੀ ਧਿਆਨ ਨਾਲ ਦੇਖ ਰਹੀ ਸੀ। ਟੀਮ ਆਪਣੀ ਕਰ ਰਹੀ ਸੀਗੀ ਕੰਮ, ਕਿਉਂਕਿ ਇਹਨਾਂ ਨੂੰ ਵੀ ਘਰ ਜਾਣ ਦੀ ਬਹੁਤ ਹੀ ਕਾਹਲੀ ਹੁੰਦੀ ਹੈ। ਇਹ ਮੇਰੇ ਤੋਂ ਵੀ ਜ਼ਿਆਦਾ ਕਾਹਲੇ ਹੁੰਦੇ ਨੇ ਕਿ ਫਟਾਫਟ ਕੰਮ ਮੁਕਾਈਏ ਅਤੇ ਘਰ ਨੂੰ ਜਾਈਏ। ਦੇਖੋ ਜੀ, ਅੰਦਰ ਸਕੂਲ ਦੇ ਵਿੱਚ ਬੱਚਿਆਂ ਲਈ ਖੇਡਣ ਲਈ ਬਹੁਤ ਹੀ ਵਧੀਆ ਸਮਾਨ ਰੱਖਿਆ ਹੋਇਆ ਸੀ, ਕਿਉਂਕਿ ਅੱਜ ਕੱਲ੍ਹ ਗੌਰਮੈਂਟ ਸਟੱਡੀ ਵਾਸਤੇ ਵੀ ਬਹੁਤ ਜ਼ਿਆਦਾ ਕਰ ਰਹੀ ਹੈ। ਹੁਣ ਜੀ ਅਸੀਂ ਜਾ ਰਹੇ ਹਾਂ ਦੂਜੀ ਜਗ੍ਹਾ, ਜਿੱਥੇ ਸਾਡਾ ਸੋਲਰ ਪੈਨਲ ਉਹ ਚੇਂਜ ਕਰਨਾ ਸੀਗਾ। ਉਹ ਸ਼ੈਡੋ ਦੇ ਵਿੱਚ ਸੀ, ਉਹਨੂੰ ਚੱਕ ਕੇ ਸੂਰਜ ਵੱਲ ਰੱਖਣਾ ਸੀ, ਕਿਉਂਕਿ ਸਾਡੀਆਂ ਸਾਈਟਾਂ ਰਾਤ ਨੂੰ ਡਾਊਨ ਹੁੰਦੀਆਂ ਸੀ। ਇਸ ਲਈ ਆਹ ਸਾਡਾ ਬੰਦਾ ਇਹਨੂੰ ਦੇਖ ਰਿਹਾ ਵਾ ਚੰਗੀ ਤਰ੍ਹਾਂ ਕਿ ਇਹ ਕੰਮ ਹੋਊਗਾ ਜਾਂ ਨਹੀਂ ਹੋਊਗਾ। ਆ ਬਾਕੀ ਕੇਬਲਾਂ ਬਹੁਤ ਹੀ ਸਾਡੇ ਆਲੇ ਦੁਆਲੇ ਨੈੱਟ ਵਾਲਿਆਂ ਨੇ ਸਾਡੇ ਸੋਲਰ ਪੈਨਲ ਦੇ ਨਾਲ ਲਟਕਾਈਆਂ ਹੋਈਆਂ ਸੀ।
ਨਹੀਂ ਤਾਂ ਇਹਦਾ ਮੂੰਹ ਇੱਧਰ ਨੂੰ ਕਰ ਦੇ।
ਪਹਿਲਾਂ ਅਸੀਂ ਇਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੀ ਕੇਬਲ ਸਾਈਡ 'ਤੇ ਕਰੋ, ਕਿਉਂਕਿ ਫਾਈਬਰ ਦਾ ਕੰਮ ਆ, ਕਿਸੇ ਵੇਲੇ ਫਾਈਬਰ ਹੱਥ ਲਾਉਣ ਨਾਲ ਵੀ ਬ੍ਰੇਕ ਹੋ ਜਾਂਦਾ ਵਾ।
ਹੈਂ ਆਂਦੀ, ਇਹਦਾ ਮੂੰਹ ਇੱਧਰ ਨੂੰ ਕਰ ਦੇ, ਇਹਨੂੰ ਟੇਢਾ ਕਰ ਦੇ ਏਦਾਂ।
ਟੀਮ ਨੂੰ ਦਿੱਤੀ ਜੀ ਹੱਲਾਸ਼ੇਰੀ ਅਤੇ ਮੁੰਡੇ ਖਾ ਗਏ ਸੀ ਜੀ ਗੁੱਸਾ ਕਿ ਇਹਨੂੰ ਕੰਮ ਕਰਕੇ ਹੀ ਅੱਜ ਜਾਵਾਂਗੇ। ਲੈ ਲੈ ਆਏ ਹੋਏ ਸੀਗੇ ਆਪਣੇ ਹਥਿਆਰ ਅਤੇ ਇਹਨਾਂ ਨੇ ਸੋਲਰ ਚੇਂਜ ਕਰ ਦਿੱਤਾ ਹੋਇਆ ਸੀ। ਔਰ ਹੁਣ ਅਸੀਂ ਜਾ ਰਹੇ ਹਾਂ ਜੀ ਆਪਣੇ ਘਰਾਂ ਨੂੰ, ਕਿਉਂਕਿ ਅੱਧੀ ਛੁੱਟੀ ਹੋ ਗਈ ਹੈ ਜੀ, ਪੂਰੀ ਛੁੱਟੀ। ਇਹ ਬਲੋਗ ਅੱਜ ਦਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਔਰ ਚੈਨਲ ਨੂੰ ਜੀ ਸਬਸਕ੍ਰਾਈਬ ਕਰਿਓ। ਅਗਰ ਤੁਹਾਡੇ ਛੋਟੇ ਵੀਰ ਕੋਲ ਕੋਈ ਗਲਤੀ ਗੁਲਤੀ ਹੋਈ ਹੋਵੇ ਤਾਂ ਉਹਨੂੰ ਮਾਫ ਕਰਿਓ। Thank you ਜੀ। ਔਰ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.